ਮਹਾਰਾਜਾ ਰਣਜੀਤ ਸਿੰਘ ਦਾ ਜ਼ਿਕਰ ਆਉਂਦਾ ਨਾ, ਇੱਕ ਮਹਾਂਪੁਰਖ, ਮੇਰੇ ਖਿਆਲ ਜੇ ਮੈਂ ਗਲਤ ਨਾ ਹੋਵਾਂ, ਬਾਬਾ ਦੁੱਖ ਭੰਜਨ ਕਰਕੇ ਸਾਧੂ ਸੀ, ਸੇਵਾ ਪੰਥੀ, ਤੇ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਮਿਲਣ ਗਿਆ ਤੇ ਉਹ ਪਾਠ ਕਰਨ ਦਾ ਸੀ। ਹੁਣ ਰਾਜਾ ਸੀ ਮੌਕੇ ਦਾ, ਥੋੜ੍ਹਾ ਜਿਹਾ ਅੱਧਾ ਘੰਟਾ ਪੌਣਾ ਘੰਟਾ ਵੇਟ ਕਰਨੀ ਪੈ ਗਈ। ਕਹਿੰਦੇ ਮਹਾਂਪੁਰਖੋ, ਲੋਕੀ ਮੇਰੇ ਬੂਹੇ ਤੇ ਆ ਕੇ ਇੰਤਜ਼ਾਰ ਕਰਦੇ ਆ ਤੇ ਮੈਂ ਅੱਗੇ ਜਾਣਾ ਸੀ, ਪਰ ਅੱਜ ਮੈਨੂੰ ਤੁਹਾਡੇ ਇੰਤਜ਼ਾਰ ਕਰਨਾ ਪਿਆ। ਤੇ ਉਹ ਬੇਪਰਵਾਹ ਸੀ। ਅੱਗੋਂ ਕਹਿੰਦੇ, ਰਣਜੀਤ ਸਿਆਂ ਫਿਰ ਕੀ ਹੋ ਗਿਆ ਜੇ 20-40 ਮਿੰਟ ਬਹਿ ਗਿਆ ਏ, ਤੈਨੂੰ ਪਤਾ ਮੈਂ ਕਿੱਥੇ ਬੈਠਾ ਸੀ? ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ। ਤੇ ਕਹਿੰਦੇ ਫਿਰ ਕੌਣ ਨੇ ਗੁਰੂ ਗ੍ਰੰਥ ਸਾਹਿਬ? ਮਹਾਰਾਜਾ ਰਣਜੀਤ ਸਿੰਘ ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਸਾਡੇ ਮੁਰਸ਼ਿਦ ਨੇ, ਮਾਲਕ ਨੇ। ਤੇ ਕਹਿੰਦੇ ਫਿਰ ਮੈਂ ਮਾਲਕ ਦੀ ਗੋਦੀ 'ਚ ਬੈਠਾ ਸੀ ਤੇ ਤੂੰ ਉਸ ਦਰ ਦਾ ਮੰਗਤਾ ਵਾਂ, ਜੇ ਮਿੰਟ 40 ਰੁਕ ਗਿਆ ਤੇ ਕੋਈ ਕਾਹਲੀ ਪੈ ਗਈ? ਕਹਿੰਦੇ ਮਾਫ ਕਰਿਓ, ਥੋੜ੍ਹੀ ਜਿਹੀ ਹਉਮੈ ਨੇ ਜਨਮ ਲੈ ਲਿਆ। ਆਖੋ ਸਤਨਾਮ ਸ੍ਰੀ। ਹਉਮੈ ਹੰਗਤਾ ਬੜੀ ਮਾੜੀ ਚੀਜ਼ ਹੈ, ਇਹ ਬੜੀ ਭੈੜੀ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਰਸਤਾ ਬੜਾ ਪਿਆਰਾ ਏ, ਕਬੀਰ ਇਹੋ ਤਨ ਜਾਏਗਾ ਕਵਣੈ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ ਕਹਿ ਹਰ ਕੇ। ਆਪਾਂ ਜਿਹੜਾ ਸਮਾਂ ਬਤੀਤ ਕਰ ਰਹੇ ਨਾ, ਇਹ ਸਭ ਤੋਂ ਮਹਿੰਗਾ ਏ। ਪਰ ਦੁਨੀਆ ਪਤਾ ਕੀ ਕਹਿੰਦੀ ਆ, ਬਾਬੇ ਵੀ ਵਿਹਲੇ ਤੇ ਆ ਵੀ ਵਿਹਲੇ, ਕਹਿੰਦੇ ਇਸ ਚੀਜ਼ ਨੂੰ। ਪਰ ਨਹੀਂ ਨਹੀਂ, ਬਾਣੀ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਮਹਾਰਾਜ ਕਹਿੰਦੇ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ।